ਸਰਦਾਰਨੀ ਵੌਇਸ 2.5 ਜੂਬ ਚੈਨਲ ਤੇ ਤੁਹਾਡਾ ਸਵਾਗਤ ਹੈ ਕਹਾਣੀ ਆਖਰੀ ਮੌਤ ਉਹਦੀ ਕਬਰ ਜਿੱਥੇ ਪੁੱਟੀ ਜਾ ਰਹੀ ਸੀ ਉਹ ਥਾਂ ਬਹੁਤ ਹੀ ਉੱਚੀ ਸੀ ਤੇ ਇੱਕ ਹਫ਼ਤੇ ਤੋਂ ਲਗਾਤਾਰ ਮੀਂਹ ਪਈ ਜਾ ਰਿਹਾ ਸੀ ਜਿਹੜੀ ਥਾਂ ਤੇ ਉਹਦੀ ਕਬਰ ਪੁੱਟੀ ਜਾ ਰਹੀ ਸੀ ਉਹ ਕਬਰਿਸਤਾਨ ਦੀ ਪੱਕੀ ਚਾਰਦਵਰੀ ਦੇ ਕੋਲ ਪਿੱਛੇ ਜਾ ਕੇ ਸੀ ਪੁੱਟੀ ਜਾਣ ਵਾਲੀ ਕਬਰ ਦੇ ਤਿੰਨ ਪਾਸੇ ਮੀਂਹ ਦਾ ਪਾਣੀ ਖਲੋਤਾ ਹੋਇਆ ਸੀ ਅਤੇ ਚੌਥੇ ਪਾਸੇ ਕਿੱਕਰ ਦੀਆਂ ਝਾੜੀਆਂ ਸਨ ਉਤਲੇ ਪਾਸੇ ਨਿਕੀਆਂ ਵੱਡੀਆਂ ਕਬਰਾਂ ਸਨ ਜਿਨ੍ਹਾਂ ਦੀ ਕੋਈ ਤਰਤੀਬ ਨਹੀਂ ਸੀ ਇੱਕ ਕਬਰ ਤੋਂ ਦੂਜੀ ਕਬਰ ਤੱਕ ਜਾਣ ਲਈ ਕੋਈ ਰਾਹ ਵੀ ਨਹੀਂ ਸੀ ਲੋਕਾਂ ਵੱਲੋਂ ਕਬਰਾਂ ਉੱਤੇ ਪੈਰ ਰੱਖ ਕੇ ਲੰਘਣ ਨਾਲ ਰਾਹ ਜਿਹਾ ਬਣ ਗਿਆ ਸੀ ਕੁਝ ਕਬਰਾਂ ਤੇ ਡੰਡੀ ਜਹੀ ਬਣੀ ਹੋਈ ਸੀ ਕਿਧਰੇ ਕਿਧਰੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਇੱਕ ਕਬਰ ਦੂਜੇ ਤੇ ਚੜੀ ਹੋਈ ਏ ਇਹਨਾਂ ਪੁਰਾਣੀਆਂ ਤੇ ਸੰਗੜੀਆਂ ਕਬਰਾਂ ਦੇ ਵਿੱਚ ਘਾਰੀ ਨਮੀਆ ਕਬਰਾਂ ਵੀ ਸਨ ਜਿਨ੍ਹਾਂ ਦੇ ਉੱਪਰ ਨਵੇਂ ਕਤਬੇ ਲਿਖੀਆਂ ਹੋਈਆਂ ਸਿੱਲਾਂ ਵੀ ਲੱਗੇ ਹੋਏ ਸਨ ਪੁਰਾਣੀਆਂ ਕਬਰਾਂ ਤੇ ਕਤਬੇ ਡਿੱਗ ਪਏ ਹੋਣਗੇ ਜਾਂ ਉਹਨਾਂ ਕਬਰਾਂ ਤੇ ਕਦੀ ਕੋਈ ਆਇਆ ਹੀ ਨਹੀਂ ਹੋਣਾ گورਕਨ ਕਬਰ ਪੁੱਟਣ ਵਾਲੇ ਨੂੰ ਇਹਦਾ ਪਤਾ ਹੋਵੇਗਾ ਕਿ ਉਹ ਥਾਂ ਬਹੁਤੇ ਪੈਸਿਆਂ ਵਿੱਚ ਵਿਕ ਗਈ ਹੋਵੇਗੀ گورਕਨ ਦੇ ਘੜੀ ਮੁੜੀ ਪਾਣੀ ਵਿੱਚੋਂ ਲੰਘਣ ਕਰਕੇ ਪੁੱਟੀ ਜਾਣ ਵਾਲੀ ਕਬਰ ਦੇ ਤਿੰਨ ਪਾਸੇ ਪਾਣੀ ਖਲੋਤਾ ਪਾਣੀ ਹੁਣ ਚਿੱਕੜ ਬਣ ਗਿਆ ਸੀ ਗੋਰਖੰਦ ਦੇ ਪੈਰ ਚਿੱਕੜ ਨਾਲ ਇਸ ਤਰ੍ਹਾਂ ਭਰੇ ਹੋਏ ਸਨ ਜਿਵੇਂ ਉਹਨਾਂ ਉਹਨੇ ਚਿੱਕੜ ਦੀਆਂ ਜਰਾਬਾਂ ਪਾਈਆਂ ਹੋਣ ਕਬਰ ਵਿੱਚੋਂ ਅਜੇ ਤਾਂ ਗਿੱਲੀ ਮਿੱਟੀ ਨਿਕਲ ਰਹੀ ਸੀ ਤੇ ਕਬਰ ਦੇ ਅੰਦਰੋਂ ਸੁੱਕੀ ਮਿੱਟੀ ਨਿਕਲਦੀ ਆਸ ਘਟਦੀ ਜਾ ਰਹੀ ਸੀ। ਯਾ ਅੱਲਾ ਮૈયਤ ਗਿੱਲੀ ਕਬਰ ਵਿੱਚ ਦੱਬੀ ਜਾਵੇਗੀ। ਉਹਦੇ ਸਾਰੇ ਨਾਂ ਸਾਰੇ ਰਿਸ਼ਤੇ ਖਤਮ ਹੋ ਗਏ ਸਨ ਤੇ ਹੁਣ ਉਹ ਸਿਰਫ ਮૈયਤ ਰਹਿ ਗਈ ਸੀ। ਉਹਨੇ ਆਪਣੇ ਅੰਦਰ ਇੱਕ ਡੂੰਗੀ ਜਹੀ ਪੀੜ ਉੱਠਦੀ ਮਹਿਸੂਸ ਕੀਤੀ। ਉਹਨੇ ਉਥੇ ਕਬਰਾਂ ਵਿੱਚ ਬਹਿ ਕੇ ਮ੍ਰਿਤਕ ਦੀ ਜ਼ਿੰਦਗੀ ਦਾ ਚਾਇਜਾ ਲਿਆ ਤਾਂ ਉਹਦੇ ਸਾਰੇ ਦੁੱਖ ਕਰਜ਼ਾ ਵਾਪਸ ਮੰਗਣ ਵਾਲਿਆਂ ਵਾਂਗ ਉਹਦੇ ਸਾਹਮਣੇ ਆ ਖਲੋਤੇ। ਇਸ ਵਾਰੀ ਉਹ ਆਖਰੀ ਵਾਰ ਮੋਈ ਸੀ। ਪਹਿਲੀ ਵਾਰੀ ਉਹ ਉਦੋਂ ਮੋਈ ਸੀ ਜਦੋਂ ਉਹਨੂੰ 8ਵੀਂ ਜਮਾਤ ਚ ਪੜ੍ਹਦੀ ਨੂੰ ਸਕੂਲੋਂ ਉਠਾ ਕੇ ਮਾਂ ਦੇ ਨਾਲ ਸ਼ਹਿਰ ਲਿਆ ਕੇ ਪਿੰਡ ਦੇ ਇੱਕ ਉੱਚੀਆਂ-ਉੱਚੀਆਂ ਕੰਦਾ ਵਾਲੇ ਮਕਾਨ ਵਿੱਚ ਰੱਖਿਆ ਗਿਆ ਸੀ ਉਹ ਇਹ ਵੀ ਨਹੀਂ ਸਮਝ ਸકી ਕਿ ਅਚਨਚੇਤ ਅਜਹਾ ਕਿਉਂ ਹੁੰਦਾ ਏ ਉਹਨੂੰ ਇਹ ਵੀ ਪਤਾ ਨਹੀਂ ਸੀ ਕਿ ਉਹ ਇੱਥੇ ਪੱਕੇ ਤੌਰ ਤੇ ਆਈ ਹੈ ਜਾਂ ਕੁਝ ਦਿਨਾਂ ਲਈ ਜਦੋਂ ਕੁਝ ਦਿਨਾਂ ਮਗਰੋਂ ਉਹਨੂੰ ਇਹ ਪਤਾ ਲੱਗਾ ਕਿ ਉਸਨੇ ਹੁਣ ਇੱਥੇ ਹੀ ਰਹਿਣਾ ਹੈ ਤਾਂ ਸ਼ਹਿਰੋਂ ਉਹਦੇ ਨਾਲ ਆਏ ਸਾਰੇ ਸੁਪਨੇ ਟੁੱਟ ਗਏ ਪਿੰਡ ਵਿੱਚ ਮੁੰਡਿਆਂ ਦਾ ਇੱਕੋ ਹੀ ਪ੍ਰਾਇਮਰੀ ਸਕੂਲ ਸੀ ਜਿਸ ਵਿੱਚ ਸਿਰਫ ਅਮੀਰਾਂ ਦੇ ਪੁੱਤਰ ਪੜਦੇ ਸਨ ਅਤੇ ਬਾਕੀ ਆਪਣੇ ਮਾਪਿਆਂ ਨਾਲ ਖੇਤੀ ਦੇ ਕੰਮਾਂ ਵਿੱਚ ਹੱਥ ਵਟਾਉਂਦੇ ਸਨ ਕਬਰਾਂ ਵਿੱਚੋਂ ਅਜੇ ਤਾਈਂ ਗਿੱਲੀ ਮਿੱਟੀ ਨਿਕਲ ਰਹੀ ਸੀ ਪਿੰਡ ਵਿੱਚ ਆ ਕੇ ਉਹਦੇ ਜੀਵਨ ਵਿੱਚੋਂ ਸੰਤੁਲਨ ਨਿਕਲ ਗਿਆ ਸੀ ਮਾਂ ਉਹਨੂੰ ਨਿੱਕੀ-ਨਿੱਕੀ ਗੱਲ ਤੋਂ ਟੋਕਦੀ ਸੀ ਇਹ ਕੁੜੀਏ ਸਿਰ ਤੇ ਚੁੰਨੀ ਲੈ ਕਿ ਸਾਰਾ ਦਿਨ ਮੁੰਡਿਆਂ ਵਿੱਚ ਬੈਠੀ ਠਾਕੇ ਮਾਰਦੀ ਰਹਿਣੀ ਹੈ ਚੱਲ ਘਰ ਦਾ ਕੋਈ ਕੰਮ ਸਵਾਰ ਤੇ ਉਹ ਗੁੱਸੇ ਨਾਲ ਉੱਠ ਕੇ ਟੁਰ ਪੈਂਦੀ ਉਹਦੇ ਜਾਂਦੇ ਉਹਦੇ ਚਾਚੇ ਤੇ ਮਾਮੇ ਦੇ ਪੁੱਤਰ ਉਹਦੇ ਕੋਲ ਬੈਠੇ ਹੁੰਦੇ ਸਨ ਸ਼ਰਮਿੰਦੇ ਅਜਿਹੇ ਹੋ ਕੇ ਸੋਚਣ ਲੱਗ ਪੈਂਦੇ ਉਹ ਵੀ ਉਹਨਾਂ ਵਿੱਚੋਂ ਇੱਕ ਸੀ ਉਹਨੇ ਦਿਨੀ ਉਹ ਨੰਗੇ ਪੈਰੀ ਢਿੱਲੀ ਜਹੀ ਨਿੱਕਰ ਤੇ ਟੁੱਟੇ ਹੋਏ ਬਟਨਾ ਵਾਲੀ ਕਮੀਜ਼ ਪਾਈ ਹੱਥ 'ਚ ਗਲੇਲ ਫਰੀਸਾ ਰਾ ਦੇ ਨੰਬ ਦੇ ਬਾਗਾਂ ਵਿੱਚ ਭੱਜਾ ਫਿਰਦਾ ਹੁੰਦਾ ਸੀ ਦੂਜੇ ਮੁੰਡਿਆਂ ਨਾਲ ਰਲ ਕੇ ਰੁੱਖਾਂ ਤੇ ਚੜ ਕੇ ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਖੇਡਦਾ ਰਹਿੰਦਾ ਰੋਟੀ ਖਾਣ ਤੇ ਸੌਣ ਲਈ ਘਰ ਆਉਂਦਾ ਸੀ ਗਰਮੀਆਂ ਦੀਆਂ ਛੁੱਟੀਆਂ ਖਤਮ ਹੁੰਦਿਆਂ ਹੀ ਸ਼ਹਿਰ ਪਰਤ ਜਾਂਦਾ ਹੁੰਦਾ ਸੀ ਇੱਥੇ ਆਵਾਰਾ ਗੱਦੀ ਦੀ ਉਮਰ ਵਿੱਚ ਉਹ ਉਹਨੂੰ ਚੰਗੀ ਲੱਗਣ ਲੱਗੀ ਉਹ ਪਿੰਡ ਦੀਆਂ ਸਾਰੀਆਂ ਕੁੜੀਆਂ ਨਾਲੋਂ ਵੱਖਰੀ ਸਭ ਕੁਝ ਉਸੇ ਤਰ੍ਹਾਂ ਕਹਿ ਦੇਣ ਵਾਲੀ ਜਿਸ ਤਰ੍ਹਾਂ ਉਹਨੂੰ ਮਹਿਸੂਸ ਹੁੰਦਾ ਸੀ ਸ਼ਹਿਰ ਦੇ ਸਕੂਲ ਵਿੱਚ ਦੋਹਾਂ ਸ਼ਹਿਰ ਤੇ ਸਕੂਲ ਦੋਹਾਂ ਵਿੱਚ ਸਾਂਝਾ ਸੀ ਉਹ ਸ਼ਹਿਰ ਤੇ ਸਕੂਲ ਤੋਂ ਵਾਂਝੀ ਹੋ ਚੁੱਕੀ ਸੀ ਅਤੇ ਉਹ ਹੁਣ ਸ਼ਹਿਰ ਤੇ ਸਕੂਲ ਵਿੱਚ ਸੀ ਇਸੇ ਲਈ ਦੋਹਾਂ ਨੂੰ ਇੱਕ ਦੂਜੇ ਤੇ ਵਿਸ਼ਵਾਸ ਸੀ ਉਹ ਕੀਆ ਕਰਦੀ ਸੀ ਮੈਨੂੰ ਹਨੇਰੇ ਤੋਂ ਡਰ ਆਉਂਦਾ ਏ ਜਿਵੇਂ ਕਿਧਰੇ ਕੋਈ ਲੁਕਿਆ ਹੋਇਆ ਏ ਤੇ ਮੈਨੂੰ ਫੜ ਕੇ ਮਾਰ ਦੇਈਗਾ ਮੈਂ ਕਦੀ ਵੀ ਮਰਨਾ ਨਹੀਂ ਚਾਹੁੰਦੀ ਮਰਨ ਤੋਂ ਪਿੱਛੋਂ ਲੋਕ ਕਬਰ ਵਿੱਚ ਪਾ ਕੇ ਇਕੱਲਾ ਛੱਡ ਕੇ ਤੁਰ ਜਾਂਦੇ ਨੇ ਤੇ ਫੇਰ ਪਰਤ ਕੇ ਵੇਖਦੇ ਵੀ ਨਹੀਂ ਕਬਰ ਵਿੱਚ ਚਿੱਕੜ ਹੁੰਦਾ ਏ ਤੇ ਸੱਪ ਆ ਜਾਂਦੇ ਨੇ ਰਾਤ ਨੂੰ ਹਨੇਰਾ ਹੋਵੇ ਚਿੱਕੜ ਹੋਵੇ ਵਿੱਚ ਸੱਪ ਟੁਰਦੇ ਹੋਣ ਤੂੰ ਮੈਨੂੰ ਦਫਨ ਨਾ ਹੋਂਦਈ ਉਹ ਅਜਈਆਂ ਊਟ ਪਟੰਗ ਗੱਲਾਂ ਤੋਂ ਦੁਖੀ ਹੁੰਦੀ ਰਹਿੰਦੀ ਦੂਜੀ ਵਾਰ ਉਹ ਉਦੋਂ ਮੋਈ ਜਦੋਂ ਉਹਦਾ ਵਿਆਹ ਹੋਇਆ ਸੀ ਉਹਦੇ ਤੋਂ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਪਿੰਡ ਦੀਆਂ ਕੁੜੀਆਂ ਨੇ ਉਹਨੂੰ ਘੇਰ ਕੇ ਵਟਨਾ ਲਾ ਦਿੱਤਾ ਤੇ ਢੋਲਕੀ ਤੇ ਗੀਤ ਗਾਉਣ ਲੱਗੀਆਂ ਉਸਨੇ ਆਪਣੇ ਆਪ ਨੂੰ ਕਿਹਾ ਸਾਰੀਆਂ ਕੁੜੀਆਂ ਤੇ ਜਨਾਨੀਆਂ ਖੁਸ਼ ਹੋ ਰਹੀਆਂ ਨੇ ਉਸਦਾ ਵਿਆਹ ਹੋ ਰਿਹਾ ਏ ਤੇ ਉਹਦੇ ਤੋਂ ਪੁੱਛਿਆ ਵੀ ਨਹੀਂ ਕਿ ਉਹ ਹੱਡ ਮਾਸ ਦੀ ਬਣੀ ਹੋਈ ਨਹੀਂ ਕੋਈ ਲਾਸ਼ ਹੈ ਮਯਤ ਹੈ ਜਾਂ ਪੱਥਰ ਦਾ ਬੋਥੇ ਉਹ ਸੋਚਦੀ ਰਹੀ ਤੇ ਉਹਦਾ ਵਿਆਹ ਹੋ ਗਿਆ ਤੀਜੀ ਵਾਰ ਉਹ ਉਦੋਂ ਮੋਈ ਸੀ ਜਦੋਂ ਕੋਮੀ ਝੰਡੇ ਵਿੱਚ ਵਲੇਟੀ ਹੋਈ ਉਹਦੇ ਪੁੱਤਰ ਦੀ লাশ ਆਈ ਸੀ ਉਹ ਕੈਪਟਨ ਸੀ ਤੇ ਦੁਸ਼ਮਣਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਸੀ ਕਬਰ ਹੁਣੇ ਪੁੱਟੀ ਚਾ ਸੁੱਕੀ ਸੀ ਤੇ ਉਹ ਜਿਸ ਉਹ ਥਾਂ ਜਿੱਥੇ ਉਹਨੂੰ ਕਬਰ ਵਿੱਚ ਉਤਾਰਿਆ ਜਾਣਾ ਸੀ ਸਾਫ਼ ਕਰ ਦਿੱਤੀ ਗਈ ਸੀ ਕਬਰ ਤੇ ਉੱਤੇ ਚਾਦਰ ਤਾਣ ਦਿੱਤੀ ਗਈ ਸੀ ਮਹਿਰਮ ਨੇੜੇ ਦੀ ਰਿਸ਼ਤੇਦਾਰ ਕਬਰ ਵਿੱਚ ਉੱਤਰ ਕੇ ਮૈયਤ ਨੂੰ ਕਬਰ ਵਿੱਚ ਉਤਾਰਨ ਚ ਮਦਦ ਕਰਨ ਕਿਸੇ ਨੇ ਆਵਾਜ਼ ਦਿੱਤੀ ਉਡੀਕ ਕੀਤੀ ਗਈ ਪਰ ਕੋਈ ਮਹਿਰਮ ਅੱਗੇ ਨਾ ਆਇਆ ਫਿਰ ਆਵਾਜ਼ ਦਿੱਤੀ ਗਈ ਇਹ ਦੀ ਇਹ ਕਿਸ ਦੀ ਮૈયਤ ਹੈ ਕੋਈ ਮਹਿਰਮ ਕਿਉਂ ਨਹੀਂ ਨਹੀਂ ਜੀ ਕੋਈ ਨਹੀਂ ਕੋਈ ਮਹਿਰਮ ਨਹੀਂ ਮਹਿਰਮ ਕਿੱਥੋਂ ਹੁੰਦਾ ਮਰਨ ਵਾਲੀ ਦਾ ਸਾਰਾ ਮੁਹੱਲਾ ਸੀਲ ਬੰਦ ਏ ਨਾ ਕੋਈ ਮੁਹੱਲੇ ਦੇ ਅੰਦਰ ਜਾ ਸਕਦਾ ਏ ਤੇ ਨਾ ਹੀ ਕੋਈ ਬਾਹਰ ਆ ਸਕਦਾ ਏ ਅੱਜ ਤੀਜਾ ਦਿਨ ਏ ਘਰਾਂ ਦੀ ਤਲਾਸ਼ੀ ਹੋ ਰਹੀ ਏ ਅਸਲਾ ਲੱਭਿਆ ਜਾ ਰਿਹਾ ਏ ਗ੍ਰਿਫਤਾਰੀਆਂ ਹੋ ਰਹੀਆਂ ਨੇ ਮਰਨ ਵਾਲੀ ਹਸਪਤਾਲ ਚ ਸੀ ਤਿੰਨ ਦਿਨਾਂ ਤੋਂ ਨਾ ਕੋਈ ਮਿਲਣ ਆ ਸਕਿਆ ਅਤੇ ਨਾ ਹੀ ਦਵਾ ਆਦ ਪਹੁੰਚ ਸਗੀ ਮਰਨ ਵਾਲੀ ਨੂੰ ਦਫਨ ਕਰਨ ਲਈ ਹਸਪਤਾਲ ਚੋਂ ਇੱਥੇ ਲੈ ਆਏ ਸਨ ਵੇਖੋ ਕਬਰ ਵਿੱਚ ਅਜੇ ਤਾਂ ਗਿੱਲੀ ਮਿੱਟੀ ਨਜ਼ਰ ਆ ਰਹੀ ਹੈ ਕਿਸੇ ਨੇ ਕਿਹਾ ਤਾਂ ਉਹਨੇ ਅੱਗੇ ਹੋ ਕੇ ਕਬਰ ਵਿੱਚ ਵੇਖਿਆ ਉੱਥੇ ਚਿੱਕੜ ਸੀ ਜਿਸ ਵਿੱਚ ਪਾਣੀ ਘਟ ਸੀ ਚਾਦਰਾਂ ਦੀ ਸਹਾਇਤਾ ਨਾਲ ਮੈਤ ਨੂੰ ਕਬਰ ਵਿੱਚ ਉਤਾਰ ਦਿੱਤਾ ਗਿਆ ਅਰਕਾ ਗੁਲਾਬ ਕਈ ਬੋਤਲਾਂ ਅੱਗੇ ਕਰ ਦਿੱਤੀਆਂ ਗਈਆਂ ਮૈયਤ ਉੱਤੇ ਗੁਲਾਬ ਜਲ ਛਿੜਕਿਆ ਗਿਆ ਮਲਕਾ ਸ਼ੀਬਾ ਨੇ ਕਿਹਾ ਸੀ ਜਦੋਂ ਫੌਜਾ ਸ਼ਹਿਰ ਵਿੱਚ ਦਾਖਲ ਹੁੰਦੀਆਂ ਨੇ ਤਾਂ ਸ਼ਹਿਰ ਦਾ ਸੁਹਾਗ ਉੱਜੜ ਜਾਂਦਾ ਏ ਪਵਿੱਤਰਤਾ ਬਰਬਾਦ ਹੋ ਜਾਂਦੀ ਏ ਕਿਸੇ ਨੇ ਆਪਣੇ ਕੋਲ ਖਲੋਤੇ ਲੋਕਾਂ ਨੂੰ ਸੰਬੋਧਨ ਕਰਕੇ ਆਪਣੀ ਜਾਣਕਾਰੀ ਦਾ ਰੋਭ ਪਾਇਆ ਆਪਣੀਆਂ ਫੌਜਾਂ ਜੇਕਰ ਆਪਣੇ ਸ਼ਹਿਰ ਵਿੱਚ ਦਾਖਲ ਹੋਣ ਕਿਸੇ ਨੇ ਜਵਾਬ ਦਿੱਤਾ ਪਰ ਆਪਣੀ ਜਾਣਕਾਰੀ ਦਾ ਪ੍ਰਗਟਾਵਾ ਕਰਨ ਵਾਲੇ ਬੰਦੇ ਨੇ ਉਹਦੀ ਗੱਲ ਨਾ ਕੌਲੀ ਪੱਥਰ ਦੀਆਂ ਚੌੜ ਸਿੱਲਾਂ ਉੱਪਰ ਛੋੜ ਕੇ ਉੱਤੇ ਰੱਖ ਦਿੱਤੀਆਂ ਗਈਆਂ ਅਤੇ ਵਿਰਲਾ ਨੂੰ ਗਿੱਲੀ ਮਿੱਟੀ ਨਾਲ ਬੰਨ੍ਹ ਕਰ ਦਿੱਤਾ ਗਿਆ ਗੋਰਕਨ ਇੱਕ ਪਾਸੇ ਜਾ ਖਲੋਤਾ ਤੇ ਲੋਕਾਂ ਨੇ ਕਬਰ ਉੱਤੇ ਮਿੱਟੀ ਪਾ ਦਿੱਤੀ ਕਿਸੇ ਨੇ ਅਰਗਬਤੀ ਬਾਲ ਕੇ ਕਬਰ ਦੇ ਸਾਹਮਣੇ ਪੂਰਾ ਮੱਠਾ ਹੀ ਗੱਡ ਦਿੱਤਾ ਕਿਸੇ ਨੇ ਫੁੱਲਾਂ ਦੀ ਚਾਦਰ ਕੱਢ ਕੇ ਕਬਰ ਉੱਤੇ ਪਾ ਦਿੱਤੀ ਜਦੋਂ ਦੁਆ ਪੜੀ ਜਾਣ ਲੱਗੀ ਤਾਂ ਸਾਰੇ ਗੱਲਾਂ ਕਰਦੇ ਚੁੱਪ ਹੋ ਗਏ ਉਹਨੇ ਇਹ ਦੁਆ ਪਤਾ ਨਹੀਂ ਕਿੰਨੀ ਵਾਰੀ ਕਿਸੇ ਇਸੇ ਤਰ੍ਹਾਂ ਸੁਣੀ ਸੀ ਉਹ ਉਥੋਂ ਭਾਰੇ ਕਦਮਾਂ ਨਾਲ ਇਸ ਤਰ੍ਹਾਂ ਟੁਰਨ ਲੱਗਾ ਜਿਵੇਂ ਉਹਨੇ ਉਹਦੇ ਨਾਲ ਵਾਅਦਾ ਖਿਲਾਫੀ ਕੀਤੀ ਹੋਵੇ ਉਸਨੇ ਆਪਣੇ ਆਪ ਨੂੰ ਕਿਹਾ ਉਹ ਚਿੱਕੜ ਤੋਂ ਡਰਦੀ ਸੀ ਪਰ ਇਸ ਵੇਲੇ ਚਿੱਕੜ ਦੇ ਬਿਸਤਰੇ ਉੱਤੇ ਲਟਾ ਦਿੱਤੀ ਗਈ ਸੀ ਉਹ ਹਨੇਰੇ ਤੋਂ ਡਰਦੀ ਸੀ ਅਤੇ ਹੁਣ ਕਬਰਸਥਾਨ ਵਿੱਚ ਹਨੇਰਾ ਹੁੰਦਾ ਜਾ ਰਿਹਾ ਸੀ ਉਹ ਸੱਪ ਤੋਂ ਡਰਦੀ ਸੀ ਸੱਪ ਇੱਥੇ ਨਹੀਂ ਸਨ ਉਹਨੇ ਆਪਣੇ ਆਪ ਨੂੰ ਕਿਹਾ ਆਪਣੇ ਆਸੇ-ਪਾਸੇ ਵੇਖੋ ਆਪਣੀਆਂ ਆਸਤੀਨਾ ਚ ਦੇਖੋ ਇੱਕ ਪਾਗਲ ਜਿਹਾ ਬੰਦਾ ਉਹਦੇ ਪਿੱਛੇ ਇਹ ਕਹਿੰਦਾ ਸਾਹਮਣੇ ਆਇਆ ਕੀ ਤੇ ਰੁੱਖਾਂ ਦੇ ਓਲੇ ਹੋ ਗਿਆ ਥੈਂਕ ਯੂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ